ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ ਕਬੀਰ ਨੇ ਛੁਪਾਇਆ ਨਹੀਂ ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਹੈ ਮੇਰੀ ਮਾਂ ਮੈਨੂੰ ਕੀ ਕਹਿੰਦੀ ਮਾਂ ਇੱਕ ਦਿਨ ਮੁਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਭਈਏ ਤੰਗ ਆ ਕੇ ਦੁਖੀ ਹੋ ਕੇ ਇੱਕ ਦੋਏ ਮੰਦਰ ਇੱਕ ਦੋਏ ਬਾਠ ਹਮਨ ਕੋ ਸਾਥਨ ਉਨ ਕੋ ਘਾਟ ਇੱਕ ਦੋ ਸਾਧੂ ਘਰ ਦੇ ਵਿੱਚ ਜੁੜੇ ਹੀ ਰਹਿੰਦੇ ਨੇ ਸਤਸੰਗ ਚੱਲਦਾ ਹੀ ਰਹਿੰਦਾ ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ ਘਰ ਕਿੱਥੇ ਕਹਿੰਦੇ ਮੈਂ ਤੰਗ ਆ ਗਏ ਆ ਦੁਆ ਨੂੰ ਰੁਕਸਤ ਕਰਦੀਆਂ ਚਾਰ ਆ ਜਾਂਦੇ ਨੇ ਚਾਰਾਂ ਨੂੰ ਰੁਕਸਤ ਕਰਦੀਆਂ ਛੇ ਆ ਜਾਂਦੇ ਨੇ ਹਰ ਵਕਤ ਘਰ ਦੇ ਵਿੱਚ ਭੀੜ ਬਣੀ ਰਹਿੰਦੀ ਹੈ ਇੱਕ ਦੋ ਮੰਦਰ ਇੱਕ ਦੋ ਤੇ ਹਰ ਵਕਤ ਘਰ ਦੇ 'ਚ ਰਹਿੰਦੇ ਨੇ ਬਣਾਈ ਰਹਿੰਦੇ ਨੇ ਉਹ ਰੁਕਸ਼ਤ ਆਉਂਦੇ ਨੇ 1 2 62 ਰਸਤੇ 'ਚ ਬਾਠ ਰਸਤੇ 'ਚੋਂ ਦੇਨ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ ਹੈ ਅਸੀਂ ਕਬੀਰ ਨੂੰ ਜਾ ਕੇ ਮਿਲਣਾ ਹੈ ਕਬੀਰ ਕੋਲ ਰਹਿਣਾ ਹਮ ਕੋ ਸਾਧਰ ਉਹਨ ਕੋ ਘਾਟ ਰਾਤ ਪੈ ਜਾਂਦੀ ਏ ਹੁਣ ਘਰ ਦੇ 'ਚ ਗਿਣੇ ਚੁਣੇ ਬਿਸਤਰੇ ਤੇ ਚਾਰ ਪਾਈਆਂ ਇਹ ਬਿਸਤਰੇ ਇਹ ਚਾਰ ਪਾਈਆਂ ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ ਸਾਨੂੰ ਕਹਿੰਦੇ ਪੁੰਜੇ 100 ਕਈ ਰਾਤ ਕਟਾ ਮਉੜ ਪਲੋਸ ਕੰਰੇ ਬੰਦ ਬੋਤੀ ਹਮ ਕੋ ਚਾਵਨ ਉਨ ਕੋ ਰੋਟੀ ਬੜੇ ਚਾਵ ਨਾਲ ਮੈਂ ਤੇ ਲੋਈ ਕਰਦੇ ਵਾਸੇ ਭੋਜਨ ਬਣਾਉਂਦਿਆਂ ਘਰ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ ਪੋਤਰਿਆਂ ਵਾਸਤੇ ਮੈਂ ਬਣਾਉਂਦੀ ਆਂ ਰਾਤ ਪੈ ਜਾਂਦੀ ਏ ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਔਰ ਰਾਤ ਨੂੰ ਕਿਵੇਂ ਬੜਾਈਏ ਕਹਿੰਦਾ ਕੋਈ ਨਹੀਂ ਛੋਲੇ ਚੱਪ ਕੇ ਰਾਤ ਕੱਟ ਲਓ ਚਣੇ ਖਾ ਕੀ ਮੰਗ ਕਹਿ ਰਹੀ ਹੈ ਮੁੰਡ ਪਲੋਸ ਕਮਰ ਬੰਦ ਪੋਤੀ ਇਹ ਜੋ ਵੱਡੀਆਂ ਵੱਡੀਆਂ ਪੋਤੀਆਂ ਲੈ ਕੇ ਆ ਜਾਂਦੇ ਨੇ ਰੱਬ ਦੀਆਂ ਗੱਲਾਂ ਕਰਦੇ ਨੇ ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ ਤੇ ਹੁਣ ਰਾਤ ਨੂੰ ਅਚਨ ਚਿੱਤਕ੍ਰਿਸ਼ਨਾ ਬਣਾਈਏ ਬੱਚਿਆਂ ਨੂੰ ਕਿਸਰਾ ਖਲਾਈਏ ਇਹ ਕਹਿੰਦਾ ਕੋਈ ਨਹੀਂ ਬੁੱਝੇ ਚਨੇ ਖਾ ਲੋ ਰਾਤ ਕੱਟ ਲੋ ਕੋਈ ਗੱਲ ਨਹੀਂ ਸੰਤ ਆਏ ਨੇ ਭਗਤ ਆਏ ਨੇ ਮੁੰਡਿਆ ਮੁੰਡਿਆ ਹੋਏ ਇੱਕ ਇਹ ਮੁੰਡਿਆ ਬੂੜਦਤ ਘੇਟੇ ਐ ਸਾਧੂ ਮੁੰਡੇ ਐ ਮੇਰਾ ਮੁੰਡਾ ਇਹ ਇੱਕ ਹੋ ਗਏ ਨਾ ਮੇਰਾ ਘਰ ਡੋਬ ਕੇ ਰਹਿਣਗੇ ਤਬਾ ਕਰਕੇ ਰਹਿਣਗੇ ਇੱਕ ਦਿਨ ਐਸਾ ਹੋਇਆ ਭੀੜ ਬੜੀ ਹੋ ਗਈ ਸੰਤ ਬਹੁਤ ਆ ਗਏ ਇਤਨਾ ਰਾਸ਼ਨ ਪਾਣੀ ਘਰ ਦੇਚ ਨਹੀਂ ਸੀ ਸੂਤ ਕਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ ਉਹਦੀਆਂ ਬਣਾਣੀਆਂ ਸਨ ਚਦਰਾਂ ਤੇ ਖੇਸ ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸਨ ਚੰਗਾ ਲਾਭ ਹੋਣਾ ਸੀ ਕਬੀਰ ਨੇ ਦੇਖਿਆ ਹੁਣ ਇੰਨੇ ਸੰਤ ਆ ਗਏ ਨੇ ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ ਇਤਨਾ ਧਨ ਵੀ ਕੋਈ ਨਹੀਂ ਸਤਰੰਗਾ ਸੂਤੀ ਵੇਚ ਕੇ ਆ ਗਿਆ ਲੈ ਆਇਆ ਰਾਸ਼ਨ ਪਾਣੀ ਸਾਰੀ ਰਾਤ ਲੰਗਰ ਚੱਲਦਾ ਰਿਹਾ ਨੌ ਦੇ ਰਾਨੇ ਸੁਨੌ ਜਠਾਨੇ ਅਚਰਜ ਏਕ ਬਾਇੋ ਕਬੀਰ ਦਾ ਸ਼ਬਦ ਸਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉ ਨਾ ਮੋਇਆ ਸਤ ਰੰਗਾ ਸੂਤ ਰਿਤਨੇ ਮਿਹਨਤ ਨਾਲ ਅਸੀ ਕਤਿਆ ਸੀ ਉਹਦੇ ਖੇਸ ਬਣਾਉਂਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ ਵੇਚ ਕੇ ਆ ਗਿਆ ਸਾਰੀ ਰਾਤ ਲੰਗਰ ਚਲਾਇਆ ਇਤੇ ਜਮਦਿਆਂ ਹੀ ਮਰ ਜਾਂਦਾ ਚੰਗਾ ਸੀ ਇਹ ਮੁੰਡਿਆ ਕਿਉ ਨਾ ਮੋ ਮਾਂ ਕਹਿੰਦੀ ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇ ਸਾਤ ਸੂਤ ਇਨ ਮੁੰਡੀਆਂ ਖੋਏ ਮੁੰਡੀਆਂ ਕਿਉਂ ਨਾ ਪਰ ਸਥਿਤੀ ਠੀਕ ਨਹੀਂ ਹੈ ਪਹਿਲੇ ਤੇ ਮਾਂ ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਨੇ ਦੂਸਰਾ ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ ਸਹਿਮਤ ਨਹੀਂ ਸੀ ਕਾਰਨ ਇਹ ਸਾਫ ਦੋਹਾਂ ਨੂੰ ਇਨਕਾਰ ਕਰਦਾ ਸੀ ਨਾ ਹਮ હિન્દੂ ਨਾ ਮੁਸਲਮਾਨ ਅਲਹਿ ਰਾਮ ਕੇ ਪਿੰਡ ਪਰਾਨ ਨਾ 阿里 ਗੱਲਾਂ ਕਰਦਾ ਸੀ ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ RAM ਦਾ ਹੈ ਪਰ ਮੈਂ Hindu Muslim ਨਹੀਂ ਹਾਂ ਕੁਝ ਐਸੀਆਂ ਗੱਲਾਂ ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ ਇਹਦੇ ਤੇ ਚੋਰੀ ਦੇ ਇਲਜ਼ਾਮ ਲੱਗੇ ਯਾਰੀ ਦੇ ਇਲਜ਼ਾਮ ਲੱਗੇ ਸਿਕੰਦਰ ਲੋਧੀ ਨੇ ਜੇਲ੍ਹ ਦੇ ਚ ਵੀ ਪਾਇਆ ਫਿਰ ਇਹਨੂੰ ਸਜ਼ਾਏ ਮੌਤ ਸੁਣਾਈ ਤੇ ਸਜ਼ਾਏ ਮੌਤ ਕਿਸ ਤਰ੍ਹਾਂ ਮੈਂ ਫਿਰ ਅਰਜ਼ ਕਰਾਂ ਪਰ ਸਥਿਤੀ ਠੀਕ ਨਹੀਂ ਹੈ ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ ਬਈ ਹਾਥੀ ਦੇ ਪੈਰਾਂ ਥਲੇ ਇਸ ਨੂੰ ਕੁਚਲ ਦੇਵਾ। ਇਹਨੂੰ ਬਨ ਕੇ ਹਾਥੀ ਦੇ ਅੰਗੋਂ ਛੁੱਟ ਦਿੱਤਾ ਗਿਆ। ਹੁਣ ਕਬੀਰ ਆਪ ਕਹਿੰਦੇ ਨੇ ਕੁੰਚਰ ਪੋਟ ਲੈ ਲੈ ਨਮਸਕਾਰੇ ਬੂਝੀ ਕਾਜੀ ਨੈ ਅੰਧਿਆਰੇ। ਉਸ ਹਾਥੀ ਨੇ ਸੁੰਡ ਨਾਲ ਕਬੀਰ ਨੂੰ ਚੁੱਕ ਲਿਆ ਤੇ ਮੱਥਾ ਟੇਕਿਆ। ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਟੇਕਿਆ। ਕਬੀਰ ਕਹਿੰਦਾ ਹੈ ਹਾਥੀ ਨੂੰ ਤੇ ਸਮਝ ਆ ਗਈ ਇਸ ਅੰਦੇ ਨੂੰ ਸਮਝ ਨਹੀਂ ਆਈ ਕਬੀਰ ਕਹਿੰਦੇ ਸਨਾਤਨੀ ਰਿਸ਼ੀ मुनि ਐਸਾ ਮੰਨਦੇ ਨੇ ਗਉ ਤੇ ਹਾਥੀ ਇਹ ਮਨੁੱਖ ਦੇ ਬਹੁਤ ਨੇੜੇ ਨੇ ਇਹ ਜ਼ਿਆਦਾ ਸਮਝਦੇ ਨੇ ਸੋਚਦੇ ਨੇ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਸਾਰਾ Hindu ਜਗਤ ਗਉ ਦੀ ਪੂਜਾ ਕਰਦਾ ਹੈ ਕਿਸੇ ਵਕਤ ਫਿਰ ਨਹੀਂ ਖੇੜਾ ਕਰਾਂ ਕਿ ਮਨੁੱਖ ਦੇ ਨੇੜੇ ਨੇ ਕਿ ਕਿੰਨੇ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਹੈ ਮਰਨਗੇ ਮਨੁੱਖ ਬਣਨਗੇ ਕਿ ਬਾਕੀ ਸਭ ਲੰਘ ਆਏ ਨੇ ਇਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨਹੀਂ ਜੰਗਲ ਦੇ ਜਦ ਮਹਾਤਮਾ ਬੁੱਧ ਤਪੱਸਿਆ ਕਰਦੇ ਸਨ ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ ਕਰਮੰਡਲ ਚੁੱਕੇ ਨਿਰੰਜਨਾ ਨਦੀ ਦੇ ਚੋਂ ਪਾਣੀ ਭਰ ਕੇ ਲਿਆਦਾ ਸੀ ਗੌ ਰਖਦਾ ਸੀ ਰਾਤ ਨੂੰ ਜਦ ਧਿਆਨ ਸਾਧਨਾ ਦੇਚ ਮਹਾਤਮਾ ਬੁੱਧ ਲੀਨ ਰਹਿੰਦੇ ਸਨ ਚਾਰੋਂ ਪਾਸੇ ਘੁੰਮ ਕੇ ਪਹਿਰਾ ਦੇਂਦਾ ਸੀ ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰਦਾ ਉੱਚੇ-ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲੈਣੇ ਇਹ ਦਿਨੋਂ ਇਸ ਤਰ੍ਹਾਂ ਦੀ ਸੇਵਾ ਕਰਦਾ ਸੀ ਜਿਸ ਦਿਨ ਸਾਧਨਾ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ ਤੜਪ-ਤੜਪ ਕੇ ਸਾਥੀ ਨੇ ਪ੍ਰਾਣ ਦੇ ਦਿੱਤੇ ਟੜ ਟੜ ਕੇ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਮੈਨੂੰ ਬਾਬਾ ਸੁੰਦਰ ਸਿੰਘ ਦੇ ਸਰਦਾਲੂਆਂ ਨੇ ਗੱਲ ਦਸੀ ਸੀ ਉਦੋਂ ਮੈਂ ਨਹੀਂ ਮੰਨਦਾ ਸੀ ਸੰਚੁਅਲੀ ਦੇ ਵਿੱਚ ਜਦ ਉਹਨਾਂ ਨੇ ਸ਼ਰੀਰ ਦਾ ਚਲਾਣਾ ਕੀਤਾ ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੂੰ ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਅਰਥੀ ਜਿਵੇਂ ਡੇਰੇ ਚੋਂ ਨਿਕਲੀ ਤੇ 60 ਗਵਾਂਾਂ ਸੰ ਡੇਰੇ ਵਿੱਚ ਤੜਪ ਤੜਪ ਕੇ ਮਰ ਗਈਆਂ ਉਸੇ ਵਕਤ ਇਧਰੋਂ ਅਰਥੀ ਨਿਕਲੀ ਇਧਰੋਂ 60 ਗਵਾਂਾਂ ਨੇ ਪ੍ਰਾਣ ਦੇ ਦਿੱਤੇ ਕਾਨਪੁਰ ਦੇជាਂ ਦੌਰ ਦੇ ਜਦ ਮੈਨੂੰ ਸ਼ਰਦਾਲੂ ਸੁਣਨ ਦੇ ਸਨ ਮੇਰੀ ਥੋੜੀ ਜਾਂ ਤਰਕ ਬੁੱਧੀ ਸੀ ਮੈਂ ਮੰਨਦਾ ਨਹੀਂ ਸੀ ਮੈਂ ਕਿ ਇਸ ਤਰ੍ਹਾਂ ਹੈ ਗਵਾਂਾਂ ਨੇ ਕੁਝ ਗਲਤ ਚੀਜ਼ ਖਾ ਲਈ ਹੋਣੀ ਕੋਈ ਚਾਰੇ ਦੇ ਵਿੱਚ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ 60 ਦੀਆਂ ਹੀ 60 ਪਰ ਜਿਹੜੇ ਸ਼ਰਦਾਲੂ ਸਨ ਤੇ ਥੋੜੇ ਸਿਆਣੇ ਸਨ ਕੰਡ ਦੇ ਗੈਣੀ ਦੀ ਥਾੜੀ ਤਰਕਬੁੱਧੀ ਕਰਕੇ ਤੁਸੀਂ ਮੰਦੇ ਨਹੀਂ ਪਏ ਵਰਨਾ ਹਕੀਕਤ ਹੈ ਉਹ ਚਸ਼ਮਦੀਦ ਗਵਾਸਨ ਬਜ਼ੁਰਗ ਪਰ ਤਰਕਬੁੱਧੀ ਹੋਣ ਕਰਕੇ ਮੰਨ ਨਹੀਂ ਮੰਦਾ ਸੀ ਵੀ ਚਲੋ ਇੱਕ ਗਊ ਦੋ ਗਊ 10-20 ਗਊਆਂ 60 ਦੀਆਂ 60 ਗਊਆਂ ਨੇ ਪ੍ਰਾਣ ਦੇ ਦਿੱਤੇ ੜੜਬ ੜੜਬ ਕੇ ਮਰ ਗਏ 3-4 ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ ਨਹੀਂ ਬਾਬਾ ਸੁੰਦਰ ਸਿੰਘ ਦੀ ਬੇਰੇ ਚ ਇਹ ਜੋ ਕੁਝ ਹੋਇਆ ਠੀਕ ਹੋਇਆ તમਲਨਾਡ ਦੇ ਇੱਕ ਸੰਤ ਸ਼ਾਇਦ ਆਪਨੇ ਨਾਮ ਸੁਣਿਆ ਹੋਵੇ ਕ੍ਰਿਸ਼ਨ ਮੂਰਤੀ ਇਸ ਸ਼ਾਮ ਦੇ ਸਮੇਂ ਕਥਾ ਕਰਦੇ ਆਉਂਦੇ ਸਨ ਅਫਤੇ ਦੇ 7 ਦਿਨ ਤਮਲ ਬਾਸ਼ਾ ਚ ਬੋਲਦੇ ਸਨ 4 ਦਿਨ ਇੰਗਲਿਸ਼ ਵਿੱਚ ਸਰੋਤਿਆਂ ਵਿੱਚ ਤਮਲ ਲੋਗ ਤੇ ਹੁੰਦੇ ਹੀ ਸਨ ਵਿਦੇਸ਼ੀ ਵੀ ਬਹੁਤ سارے ਹੁੰਦੇ ਸਨ ਉਹਨਾਂ ਦੀ ਕਥਾ ਸੁਣਨ ਲਈ ਇੱਕ ਗਊ ਆਉਂਦੀ ਆਉਂਦੀ ਸੀ ਤੇ ਭਾਰਤ ਦੇ ਸ਼ਾਇਦ ਤੁਹਾਨੂੰ ਪਤਾ ਹੋਣਾ ਹੈ ਲੋਕੀ ਆਵਾਰਾ ਗਊਆਂ ਛੋੜ ਦਿੰਦੇ ਨੇ ਪੁੱਣ ਸਮਝਦੇ ਨੇ ਬੈਲ ਵੀ ਛੋੜ ਦਿੰਦੇ ਐਵੇਂ ਕਮਦਿਆਨ ਯੂਪੀ ਚ ਗੁੰਮਦੀਆਂ ਨੇ ਪਿਆਰ ਦੇ ਚ ਨੇ ਤਮਲ ਦੇ ਚ ਨੇ ਕੰਨੜ ਦੇ ਚ ਨੇ ਇਸ ਤਰ੍ਹਾਂ ਹੀ ਗੁੰਮਦੀਆਂ ਇੱਕ ਗਉ ਉਹ ਸ਼ਾਮ ਨੂੰ ਅੰਦਾਜ਼ਨ 5 ਤੋਂ 6 ਕਹਾ ਕਰਦੇ ਸਨ 5 ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗਉ ਡੇਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ ਖੁੱਲੇ ਲਾਂਨ ਦੇ ਚ ਕਹਾ ਕਰਦੇ ਸਨ ਸ਼ਾਮ ਦੇ ਸਮੇਂ ਬਾਹਰ ਖੜੀ ਹੋ ਕੇ ਇੱਕ ਦਿਨ ਗਉ ਅੰਦਰ ਆ ਗਈ ਤੇ ਸੇਵਾਦਾਰ ਜਿਹੜੇ ਸਨ ਕੱਢਣ ਲੱਗੇ ਕ੍ਰਿਸ਼ਨ ਮੂਰਤੀ ਕਹਿਣ ਲੱਗੇ ਨਹੀਂ ਇਹਨੂੰ ਨਾ ਕੱਢੋ ਇਹ ਸਾਡੀ ਪੱਕਾ ਸਰੋਤ ਹੈ ਤੁਸੀਂ ਰੋਜ਼ ਨਹੀਂ ਆਉਂਦੇ ਫੜੇ ਵਿੱਚ ਕਈ ਨਾਗਾ ਪਾਉਂਦੇ ਨੇ ਇਹ ਨਾਗਾ ਨਹੀਂ ਪਾਉਂਦੀ ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ ਭਾਵਨਾ ਨਾਲ ਮੇਰੇ ਬੋਲਣ ਤੋਂ ਜੋ ਵਾਈਬ੍ਰੇਸ਼ਨ ਬਣਦੀ ਹੈ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਿਤ ਆਉਂਦੀ ਹੈ ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੀ ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਤ ਆਉਂਦੀ ਹੈ ਇਹ ਨਾਗਾ ਨਹੀਂ ਪਾਉਂਦੀ ਇਹ ਸੁਣੋ ਨਾ ਕਿਡੋ ਅੰਦਰ ਆਣ ਲੱਗ ਪਏ ਹਕੀਕਤ ਔਰ ਮਦਰਾਸ ਦੇ ਜਦ ਮੈਂ ਸੁਣਿਆ ਗੈਣੀ ਮੱਖਣ ਸਿੰਘ ਮੈਨੂੰ ਰੋ ਰੋ ਕੇ ਸੁਣਾ ਹੈਰਾਨਗੀ ਹੋਈ ਮੈਨੂੰ ਫਿਰ 3.5 ਸਾਲ ਪਹਿਲੇ ਚਲਾਣਾ ਕਰ ਗਏ ਕ੍ਰਿਸ਼ਨ ਮੂਰਤੀ ਜਿਵੇਂ ਅਰਥੀ ਉਹਨਾਂ ਦੀ ਡੇਰੇ ਦੇ ਗੇਟ ਤੋਂ ਬਾਹਰ ਨਿਕਲੇ ਉੱਥੇ ਉਸ ਗਉ ਨੇ ਤੜਪ ਤੜਪ ਕੇ ਪ੍ਰਾਣ ਦਿੱਤੇ ਉੱਥੇ ਹੈਰਾਨਗੀ ਹੋਈ ਮੈਨੂੰ ਇਤਨਾ ਸਨੇਹ ਇਤਨਾ ਪਿਆਰ ਅੱਜ ਪਾਠ ਕਰਦੇ ਇੱਕ ਪੰਕਤੀ ਆਈ ਹਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਮਹਲਾ ਦੂਜਾ jis pyare siyonyo tis aage mar chaliye dhrig jeevan sansar nanik taake paache jeewana jis nal sneha us ton peley mar jana chahida us de aggo hi mar jana chahida hai bhai dhan guru angad dev ji mar jis din jyoti jyot samaye na gur nanik dev ji maharaj eh gal vakhri chaddar chuki gai phul hi nikle kuch nahi milya ਉਸ ਦਿਨ ਇਹ ਸ਼ਲੋਕ ਉਚਾਰਨ ਕੀਤਾ ਹੈ ਗੁਰੂ ਅੰਗਦ ਦੇਵ ਜੀ ਨੇ ਜਿਸ ਪਿਆਰੇ ਸਿਉਨੇਓ ਤਿਸ ਅਗੇ ਨਰ ਚੱਲਿਏ ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ ਇਸ ਗਉ ਨੇ ਉੱਥੇ ਪ੍ਰਾਣ ਦਿੱਤੇ ਗਉ ਤੇ ਹਾਥੀ ਮਨੁੱਖ ਦੇ ਬਹੁਤ ਨੇੜੇ ਨੇ ਬਹੁਤ ਨੇੜੇ ਨੇ ਸਾਰਾ ਬੋਧ ਜਗਤ ਗਉ ਗਾਇ ਹਾਥੀ ਦੀ ਪੂਜਾ ਕਰਦਾ ਹੈ Hindu ਜਗਤ ਗਉ ਦੀ ਪੂਜਾ ਕਰਦਾ ਹੈ ਪੂਜਾ ਕਰਨ ਤੋਂ ਮੁਰਾਦ ਇਹ ਹੈ ਇਨੂੰ ਮਨੁੱਖ ਸਮਝੋ ਪਸ਼ੂ ਨਾ ਸਮਝੋ ਕਿਦਰੀ ਦਾ ਬੱਧ ਕਰਨ ਲੱਗ ਪਾ ਉਹਦੀ ਮਹਾਨਤਾ ਵਿਧਾਨ ਵਾਸਤੇ ਅਸਾ ਕੀਤਾ ਗਿਆ ਹੈ ਕਿ ਮਨੁੱਖ ਦੇ ਨੇੜੇ ਦੁੱਖ ਸੁੱਖ ਜੋ ਹੈ ਜ਼ਿਆਦਾ ਮਹਿਸੂਸ ਕਰਦੀ ਹੈ ਮਾਨਸਿਕ ਤਲ ਤੇ ਕਾਫੀ ਵਿਕਸਿਤ ਹੋ ਗਈ ਹੈ ਅੱਗੇ ਉੱਠ ਗਈ ਹੈ ਤਾਂ ਖੈਰ ਮੈਂ ਅਰਜ਼ ਕਰਾਂ ਪਰ ਸਥਿਤੀ ਮਹਾਤਮਾ ਬੁੱਧੀ ਵੀ ਠੀਕ ਨਹੀਂ ਸੀ ਸਥਿਤੀ ਰਾਮ ਦੀ ਠੀਕ ਨਹੀਂ ਹੈ ਕ੍ਰਿਸ਼ਨ ਦੀ ਠੀਕ ਨਹੀਂ ਹੈ ਪਰਿਸਥਿਤੀ ਕਬੀਰ ਦੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ ਪ੍ਰਹਿਲਾਦ ਦੀ ਵੀ ਠੀਕ ਨਹੀਂ ਧਰੋਹ ਦੀ ਵੀ ਠੀਕ ਨਹੀਂ ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ ਜੇਲ੍ਹ ਦੇ ਚ ਨੇ ਤਤੀ ਤਵੀ ਤੇ ਨੇ ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ ਪ੍ਰਿਥੀ ਚੰਦ ਵੈਰੀ ਹੈ ਦੋ ਦਫਾ ਘਰ ਘਾਟ ਲੁੱਟ ਬੈਠਾ ਸਮਾਪਤੀ ਮੈਂ ਕਰਾਂ ਪਰਿਸਥਿਤੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ ਵਕਤ ਦੀ ਹਕੂਮਤ ਮਹਿਰੀ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਕੀਤਾ। ਲੰਬਾ ਚੌੜਾ ਇਤਿਹਾਸ ਸੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ ਕਿਸੇ ਵੀ ਬਗਤ ਦੀ ਹਿਸਤਰੀ ਪੜ੍ਹ ਲਓ। પરિਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ। ਬਦਰ ਦੀ ਲੜਾਈ ਦੇ ਵਿੱਚ ਬਦਰ ਦੇ ਮੈਦਾਨ ਵਿੱਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ। ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ। ਕਿਤਨੀ ਪੀੜਾ ਹੁੰਦੀ। ਇੱਕ ਜਗ੍ਹਾ ਗਾਰ ਵਿੱਚ ਪਨਾ ਲੈਣੀ ਪਈ ਇਹ ਗਲ ਅਖੜੀ ਮਕੜੀ ਨੇ ਜਾਲਾ ਬਣਾ ਦਿੱਤਾ ਵੈਰੀ ਲੰਘ ਹੈ ਕੱਲ੍ਹ ਹੀ ਭੰਜਰੇ ਅਸਾਂ ਪਿੱਛੇ ਬਹੁਤ ਲੰਬਾ ਚੌੜਾ ਲਾਉ ਲਸ਼ਕਰ ਪਰ ਸਥਿਤੀ ਤੇ ਠੀਕ ਨਹੀਂ ਹੈ ਪਰ ਸਥਿਤੀ ਇਸਾ ਦੇ ਵੀ ਠੀਕ ਨਹੀਂ ਸੀ ਲੇਕਿਨ ਮਨ ਸਥਿਤੀ ਐਸੀ ਚੰਗੀ ਹੈ ਹਰ ਵਕਤ ਰਵਨ ਨਾਲ ਜੁੜੇ ਇਹ ਜਿਹੜੇ ਲੋਕੀ ਕਹਿੰਦੇ ਨੇ ਪਰ ਸਥਿਤੀ ਜਰਾ ਠੀਕ ਹੋ ਜਾ ਸਾਡਾ ਮਾਹੌਲ ਠੀਕ ਹੋ ਜਾਏ ਅੰਮ੍ਰਿਤ ਛਕ ਲਵਾਂਗੇ ਅੰਮ੍ਰਿਤ ਵੇਲੇ ਉਠਾਂਗੇ ਨਾਮ ਜਪਾਂਗੇ ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੇ ਨਾਮ ਨਹੀਂ ਜਪੋਗੇ ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ ਆਰਥਿਕ ਨਾ ਹੋਈ ਕੋਈ ਰਾਜਨੈਤਿਕ ਹੋਵੇਗੀ ਕੁਛ ਨਾ ਕੁਝ ਤੇ ਹੋਵੇਗਾ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਹੁੰਦੀ ਕੋਈ ਨਾ ਕੋਈ ਸਮੱਸਿਆ ਰਹੇਗੀ ਸਮੱਸਿਆ ਖਤਮ ਹੋ ਜਾਣਾ ਫਿਰ ਅਸੀਂ ਨਾਮ ਜਪਾਂਗੇ ਕਥਾ ਹੀ ਨਹੀਂ ਐਸਾ ਮਨੁੱਖ ਨਹੀਂ ਜਪ ਸਕਦਾ ਇਤੇ ਸਿਆਣੇ ਮਨੁੱਖ ਬੇੜੀ ਠੇਲ ਦਿੰਦੇ ਨੇ ਤੇ ਚਲਦੀ ਹੋਈ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਢਦੀ ਹੋਈ ਪਾਰ ਹੋ ਜਾਂਦੀ ਹੈ ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ ਸਮੱਸਿਆਵਾਂ ਵਾਂ ਰਸਤਾ ਦੇ ਦਿੰਦੀਆਂ ਨੇ ਮਾਰਗ ਦੇ ਦਿੰਦੀਆਂ ਨੇ ਤਾਂ ਮੈਂ ਅਰਜ਼ ਕਰਾਂ ਅger ਕੋਈ ਮਨੁੱਖ ਨਾਮ ਨਹੀਂ ਜਪ ਸਕਿਆ ਪਰ ਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਕਿ ਮੇਰਾ ਵਾਤਾਵਰਣ ਠੀਕ ਨਹੀਂ ਸੀ ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ ਕਿਸੇ ਵੀ ਭਗਤ ਦਾ ਠੀਕ ਨਹੀਂ ਸੀ ਮੈਂ ਕਲ ਅਰਜ਼ ਕੀਤੀ ਸੀ ਸਥਿਤੀ ਮੀਰਾ ਦੀ ਠੀਕ ਨਹੀਂ ਸੀ ਜੰਗਲਾਂ ਦੇ ਵਿੱਚ ਵਟਕਦੀ ਰਹੀ ਹੁਣ ਇਸਤਰੀ ਚੋਲਾ ਹੋਵੇ ਤੇ ਜਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ ਕਿ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸ ਦੇ ਚਿਹਰੇ ਦੀ ਬਨਾਵਟ ਐਸੀ ਸੀ ਦੁਸ਼ਤੋ ਦੁਸ਼ਮਣੁਕ ਅਗਿਆ ਹੰਦਲ ਸੀ ਉਹਨੂੰ ਮਾਨ ਦੇਸਦੀ ਸੀ ਨਾਮ ਦਾ ਰਸ ਐਸਾ ਕਰ ਦਿੰਦਾ ਚਿਹਰੇ ਦੀ ਹਾਲਤ ਕਰ ਦਿੰਦਾ ਜਦ ਅੰਤਿਸ਼ਕਰਣ ਪਾਵਨ ਹੋ ਜਾਏ ਰੋਮ ਰੋਮ ਪਵਿੱਤਰ ਹੋ ਜਾਏ ਉਸ ਦੇ ਸਾਹਮਣੇ ਮਹਿਲੇ ਤੋਂ ਮਹਿਲਾ ਮਨੁੱਖ ਵੀ ਆਵੇਗਾ ਪ੍ਰਭਾਵਿਤ ਹੋਵੇਗਾ ਸੰਤ ਕੇ ਸੰਗ ਨਹੀਂ ਕਿਛ ਘਾਲ ਦਰਸ਼ਨ ਭੇਟਤ ਹੋਤ ਨੇ ਇਹ ਹਕੀਕਤ ਹੈ ਪਰਿਸਥਿਤੀ ਤੇ ਠੀਕ ਨਹੀਂ ਸੀ ਉਸ ਦੀ ਲੇਕਿਨ ਮਨ ਸਥਿਤੀ ਐਸੀ ਠੀਕ ਹੈ ਉਹ ਭੁਖੇ ਰਹਿ ਕੇ ਵੀ ਰੁੱਖਾਂ ਥਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ ਲੋਕੀ ਘਰ ਦੇ ਚ ਵੀ ਨਹੀਂ ਜਪਦੇ ਕੋਈ ਤਕਤੀ ਤਵੇ ਤੇ ਬੈਠ ਕੇ ਵੀ ਸਮਾਧੀ ਲੀਨ ਹੈ ਕੋਈ ਫੁੱਲਾਂ ਦੀ ਸਜ ਤੇ ਵੀ ਤੜਪਦਾ ਪਿਆ ਹੈ ਪਰਿਸ਼ਥਿਤੀ ਦੀ ਗੱਲ ਨਹੀਂ ਹੈ ਮਨ ਸਥਿਤੀ ਦੀ ਗੱਲ ਹੈ ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖੇ ਖੇੜ ਸਾਰੀ ਮਨ ਸਥਿਤੀ ਦੀ ਹੈ ਇਹ ਸੰਗਤ ਇਹ ਕਥਾ ਇਹ ਕੀਰਤਨ ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਤੇ ਕਿਸ ਦੀ ਠੀਕ ਹੋ ਗਈ ਹੈ ਜੋ ਜਪਣ ਲੱਗ ਪਏ ਠੀਕ ਹੈ ਬਸ ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰ ਇੱਕ ਦੀ ਜਿਤਨੇ ਸਾ ਤੁਸੀਂ ਇੱਥੇ ਬੈਠੇ ਹੋ ਕੋਈ ਮਨੁੱਖ ਦਾਵੇ ਨਾਲ ਨਹੀਂ ਕਹਿ ਸਕਦਾ ਕਿ ਤਾਈ ਨਹੀਂ ਕਹਿ ਸਕਦਾ ਤੇ ਮੈਂ ਮੰਨਦਾ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ ਹਰ ਇੱਕ ਦੀ ਹਰ ਇੱਕ ਦੇ ਆਪਣੇ ਆਪਣੇ ਦੁੱਖ ਨੇ ਹਰ ਇੱਕ ਦੀ ਆਪਣੀ ਆਪਣੀ ਵਿਪਤਾ ਹੈ ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ ਕਮੀ ਕੁਛ ਨਾ ਕੁਛ ਸਮੱਸਿਆ ਤੇ ਹੈ ਇਹ ਜੀਵਨ ਭਰ ਰਹਿਣ ਗਿਆ ਇੱਕ ਲਹਿਰ ਮਿٹےਗੀ ਦੂਜੀ ਦੂਜੀ ਲਹਿਰ ਮਿٹےਗੀ ਤੇ ਜੀ ਸਾਗਰ ਲਹਿਰਾਂ ਤੋਂ ਬਿਨਾ ਨਹੀਂ ਆਉਂਦਾ ਸਮੱਸਿਆ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਨਹੀਂ ਆਉਂਦੀ ਕੋਈ ਨਾਮ ਨਹੀਂ ਜਪ ਸਕਿਆ ਪਰ ਸਥਿਤੀ ਦੀ ਗੱਲ ਨਹੀਂ ਹੈ ਮਨ ਸਥਿਤੀ ਦੀ ਗੱਲ ਸੰਗਤ ਰੋਜ਼ ਇਸ ਵਾਸਤੇ ਕਰਨੀਏ ਮਨ ਸਥਿਤੀ ਠੀਕ ਹੋਵੇ ਤੇ ਸੰਗਤ ਦਾ ਫਲ ਕਿਸ ਨੂੰ ਮਿਲ ਗਿਆ ਹੈ ਸੰਗਤ ਕੀਤੀ ਹੋਈ ਕਿਸ ਦੀ ਸਫਲ ਹੋ ਗਈ ਜੋ ਅੰਮ੍ਰਿਤ ਵੇਲੇ ਉੱਠ ਕੇ ਜਪਣ ਲੱਗ ਪਿਆ ਹੈ ਇਹਨੇ ਸੰਗਤ ਤੋਂ ਸਿੱਖਿਆ ਲੈ ਲਈ ਜਿਹੜਾ ਅਜੇ ਤੱਕ ਵੀ ਨਹੀਂ ਜਪਦਾ ਪਿਆ ਗੁਰਦੁਆਰੇ ਆਣ ਦਾ ਜੇ ਫਲ ਕੋਈ ਨਹੀਂ ਮਿਲਿਆ ਤੇ ਮੈਰਿਜ ਕਰਦੇ ਠੀਕ ਹੈ ਆ ਰਿਹਾ ਚੰਗੀ ਗੱਲ ਹੈ ਕਥਾ ਕੀਰਤਨ ਸੁਣ ਰਿਹਾ ਹੈ ਚੰਗੀ ਗੱਲ ਹੈ ਪਰ ਅਜਿਸ ਸੇਵਾ ਦਾ ਅਜਿਸ ਦਾਨ ਪੁੰਨ ਦਾ ਜਿਸ ਗੁਰਦੁਆਰੇ ਆਣ ਦਾ ਜੇ ਕਥਾ ਕੀਰਤਨ ਸੁਣਨ ਦਾ ਇਹਨੂੰ ਫਲ ਨਹੀਂ ਮਿਲੇ ਇਹਦਾ ਫਲ ਇਤਨੇ ਨਾਮ ਜਪਣਾ ਤੇ ਨਾਮ ਜਪਣ ਦਾ ਫਲ ਇਤਨੇ ਪ੍ਰਮਾਤਮਾ ਹੋ ਜਾਣਾ ਈਸ਼ਵਰ ਵਰਗ ਹੀ ਹੋ ਜਾਣਾ ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ RAM ਕਵੇਰਾ ਏਕ ਬਏ ਹੈ ਕੋਏ ਨਾ ਸਕੇ ਪਛਾਨੇ ਇਸ ਮਨ ਸਥਿਤੀ ਨੂੰ ਫਿਰ ਕਿਵੇਂ ਠੀਕ ਕਰੀਏ ਇਹ ਯੁਕਤੀਆਂ ਗੁਰੂ ਨਾਨਕ ਨੇ ਦੱਸਿਆ ਨੇ ਮੈਂ ਕੋਸ਼ਿਸ਼ ਕਰਾਂਗਾ ਕੱਲ ਇੱਕ ਹੋਰ ਹਾਜ਼ਰੀ ਭਰਨੀ ਹੈ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਫਤਹੁ ਦਾਸ ਨੇ ਛੁੱਟੀਆਂ ਲੈਣੀਆਂ ਨੇ ਮੈਂ 2-3 ਦਿਨਾਂ ਲਈ ਉਦੇਪੁਰ ਜਾਣਾ ਹੈ ਤੇ ਉਸ ਤੋਂ ਬਾਅਦ ਹੋਰ ਕਾਫੀ ਪ੍ਰੋਮਨੇ ਜਿੱਥੇ-ਜਿੱਥੇ ਦਾਸ ਨੇ ਸੇਵਾ ਕਰਨੀ ਹੈ ਇਹ ਹੀ ਦੋ ਹਾਜ਼ਰੀਆਂ ਹੋਰ ਭਰਨੀਆਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਬਾਵੇਂ ਪੰਨ ਪੜਾਉ ਸੰ ਬਿਆਨ ਕਰਨੇ ਤੇ ਮੇਰੇ ਲਈ ਔਖੇ ਹੋਣਗੇ ਲੇਕਿਨ ਜਿੰਨਾ ਵੀ ਕੁਝ ਹੋ ਸਕਿਆ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਾਂਗਾ ਔਰ ਉਹਨਾਂ ਲਈ ਲਾਭਕਾਰੀ ਹੋਵੇਗਾ ਜੋ ਜਪਦੇ ਨੇ ਜੋ ਇਹ ਅਭਿਆਸ ਕਰਦੇ ਨੇ ਅਭਿਆਸ ਦਾ ਢੰਗ ਤੇ ਸਤਿਗੁਰ ਨੇ ਸਾਨੂੰ ਦੱਸ ਦਿੱਤਾ ਰਸਨਾ ਨਾਮ ਜਪੋ ਤਬ ਮਤੀਏ ਇਨ ਵਿਦ ਅੰਮ੍ਰਿਤ ਪਾਓ ਜ਼ੁਬਾਨ ਨਾਲ ਜਪਣਾ ਆਵਾਜ਼ ਕਰਕੇ ਜਪਣਾ ਵਾਹਿਗੁਰੂ ਦੀ ਧੁਨ ਇੱਕ ਐਸੀ ਲਹਿਰ ਬਣਾਉਂਦੀ ਏ ਜਿਹੜੀਆਂ ਮਾੜੀਆਂ ਲਹਿਰਾਂ ਮਨ ਨਾਲ ਟਕਰਾ ਸਕਦੀਆਂ ਨੇ ਇਸ ਧੁਨੀ ਕਰਕੇ ਨਹੀਂ ਟਕਰੰਦੀਆਂ। ਤੋਂ ਸਹਿਬ ਕਹਿੰਨ ਨੇ ਧਿਆਨ ਨੂੰ ਧੁਨ ਦੇ ਨਾਲ ਜੋੜਨਾ ਹੈ। ਰਾਮ ਕੱਲੀ ਮੱਲਾ ਪਹਿਲਾ ਧੁਨੋਂ ਮੇ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ। ਕਦੀ ਕਦੀ ਜਬਾਣੀ ਜਪਣ ਦਾ ਨਾਮ ਜਪਣ ਦਾ ਰਸ ਆ ਜਾਂਦਾ ਅਸੀਂ ਜੁੜੇ ਨਹੀਂ ਹੁੰਦੇ। ਜ਼ਰਾ ਧਿਆਨ ਨੇੜੇ ਚਲਾ ਗਿਆ। ਅਗਰ ਜੁੜ ਜਾਏ ਤਾਂ ਮਨੁੱਖ ਟੁੱਟੇਗਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ ਸੰਸਾਰ ਦੇ ਵਿੱਚ ਜੋ ਕੁਝ ਮਿਲਦਾ ਹੈ ਵਿਛੜਦਾ ਹੈ ਕੁਝ ਵੀ ਮਿਲੇ ਧਨ ਮਿਲੇ ਵਿਛੜੇਗਾ ਪਰਿਵਾਰ ਮਿਲੇ ਵਿਛੋੜਾ ਹੋਵੇਗਾ ਮਿੱਤਰ ਮਿਲੇ ਨੇ ਪੁੱਤਰ ਮਿਲੇ ਨੇ ਸੰਬੰਧੀ ਮਿਲੇ ਨੇ ਪਤੀ ਮਿਲੇ ਆ ਪਤਨੀ ਮਿਲੇ ਇੱਕ ਦਿਨ ਇੱਕ ਇੱਕ ਕਰਕੇ ਸੰਬੰਧ ਟੁੱਟਣਗੇ ਸੰਸਾਰ ਦੇ ਵਿੱਚ ਜੋ ਕੁਝ ਵੀ ਮਿਲਦਾ ਹੈ ਵਿਛੜਦਾ ਹੈ ਐਸਾ ਕੁਝ ਵੀ ਨਹੀਂ ਹੈ ਜੋ ਮਿਲ ਕੇ ਨਾ ਵਿਛੜੇ ਲੇਕਿਨ ਨਿਰੰਕਾਰ ਜਦ ਮਿਲਦਾ ਹੈ ਤਾਂ ਵਿਛੜਦਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ ਬਾਣੀ ਪੜਨ ਦਾ ਇਹ ਰਸ ਜੁੜਨ ਕਰਕੇ ਨਹੀਂ ਆਇਆ ਧਿਆਨ ਜ਼ਰਾ ਨੇੜੇ ਚਲਾ ਗਿਆ ਮਨ ਜ਼ਰਾ ਨੇੜੇ ਚਲਾ ਗਿਆ ਹਿਮਾਲਿਆ ਪਰਬਤ ਦੇ ਨੇੜੇ ਚਲੇ ਜਾਈਏ ਤਾਂ ਠੰਡੀਆਂ ਹਵਾਵਾਂ ਸਵਾਗਤ ਕਰਦੀਆਂ ਕਿਸੇ ਚਮਨ ਦੇ ਚਲੇ ਜਾਈਏ ਫੁੱਲਾਂ ਭਰੇ ਬਗੀਚੇ ਵਿੱਚ ਭਾਵੇਂ ਜੇ ਬਗੀਚੇ ਦੇ ਅੰਦਰ ਪ੍ਰਵੇਸ਼ ਨਹੀਂ ਕੀਤਾ ਪਰ ਦੂਰੋਂ ਮਹਿਕ ਸੁਗੰਧੀ ਠੰਡਕ ਸਵਾਗਤ ਕਰਦੀ ਹੈ ਇਸੇ ਤਰ੍ਹਾਂ ਧਿਆਨ ਜਪਦਿਆਂ ਜਪਦਿਆਂ ਜਰਾ ਨੇੜੇ ਚਲਾ ਜਾਏ ਤਾਂ ਕੁਝ ਰਸ ਬਣ ਜਾਂਦਾ ਹੈ ਕੁਝ ਆਨੰਦ ਬਣ ਜਾਂਦਾ ਹੈ ਉਹ ਜੁੜਨ ਦਾ ਆਨੰਦ ਨਹੀਂ ਹੈ ਨੇੜੇ ਆਉਣ ਦਾ ਜੁੜ ਗਿਆ ਤਾਂ ਫਿਰ ਟੁੱਟੇਗਾ ਹੀ ਨਹੀਂ ਦੁਨੀਆ ਦੀ ਕੋਈ ਤਾਕਤ ਉਸਨੂੰ ਤੋੜ ਨਹੀਂ ਸਕੇਗੀ। ਉਹਦੇ ਸਰੀਰ ਦੇ ਕੋਈ ਟੁਕੜੇ ਟੁਕੜੇ ਵੀ ਕਰ ਦੇਵੇ ਉਹਦੇ ਸੁਰਤ ਦੇ ਟੁਕੜੇ ਨਹੀਂ ਕਰ ਸਕੇ। ਉਹ ਜੁੜਿਆ ਰਹੇਗਾ। ਮਿਲਿਆ ਹੋਵੇ ਨਾ ਵਿਛੜੇ ਇਹ ਬਾਕੀ ਵਿਚਾਰਾਂ ਕਲਪਜੀਤ ਸਾਹਮਣੇ ਇੱਥੇ ਹੀ ਸਮਾਪਤੀ ਹੋਰ 延迟 ਨਾ ਕਰੀਏ ਬਲਜੁਗ ਦੀ ਸ਼ਮਾ। ਵਾਏ ਗੁਰੂ ਜੀ ਦਾ ਖਾਲਸਾ ਵਾਏ ਗੁਰੂ ਜੀ ਕੀ